ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala, ਖੜੇ ਸੀ ਜੀ ਰਿਪਨ ਬੇਕਰ ਸੁਨਾਮ। ਹਾਂਜੀ ਦੋਸਤੋ, ਅ, ਭੈਣ ਨੇ ਘਰੇ ਕੰਮ ਸ਼ੁਰੂ ਕੀਤਾ ਹੋਇਆ ਹੈ, ਤਾਂ ਵਾਕਵਾਲ ਇਹਨਾਂ ਦੀ ਕੁਆਲਿਟੀ ਹੈ। ਤੇ ਆਜੋ ਆਪਾਂ ਪੁੱਛਦੇ ਹਾਂ ਇਹ ਕੇਕ ਹਨਾ ਅ, ਬਣਾਉਂਦੇ ਨੇ, ਕਿਹੜੇ ਕਿਹੜੇ ਕੇਕ ਬਣਾਉਂਦੇ ਨੇ, ਕੀ ਕੁਆਲਿਟੀ ਹੈ ਤੇ ਕਿੰਨਾ ਟਾਈਮ ਇਹਨਾਂ ਨੂੰ ਕੰਮ ਕਰਦਿਆਂ ਨੂੰ ਹੋ ਗਿਆ। ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਸਪੋਰਟ ਦੀ ਲੋੜ ਹੈ ਤੇ ਕੁਆਲਿਟੀ ਸਾਡੇ ਵੱਲੋਂ ਕਿਸੇ ਹਨਾ ਕੁਆਲਿਟੀ ਦੀ ਕੋਈ ਘਾਟ ਨਹੀਂ। ਆਜੋ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਹੋ?
ਹਾਂਜੀ।
ਕੀ ਨਾਮ ਹੈ ਜੀ?
ਰਿਪਨਦੀਪ ਕੌਰ।
ਠੀਕ ਹੈ। ਅ, ਤੇ ਅ, ਜਿਵੇਂ ਤੁਸੀਂ ਇਹ ਬੇਕਿੰਗ ਇਹ ਤੁਹਾਡੇ ਨਾਮ ਤੇ ਹੈ ਰਿਪਨ ਬੇਕਰਜ਼?
ਹਾਂਜੀ ਹਾਂਜੀ।
ਠੀਕ ਹੈ ਜੀ। ਜਿਵੇਂ ਤੁਸੀਂ ਕੇਕ ਬਣਾਉਂਦੇ ਹੋਏ ਤੇ ਪਹਿਲਾਂ ਇਹ ਦੱਸੋ ਤੁਹਾਨੂੰ ਅ, ਕਿੰਨਾ ਟਾਈਮ ਹੋ ਗਿਆ ਇਹ ਕੇਕ ਬਣਾਉਂਦੇ ਨੂੰ?
ਮੈਨੂੰ ਦੋ ਸਾਲ ਹੋ ਗਏ।
ਚਲੋ ਦੋ ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ। ਤੇ ਲਓ ਜੀ ਦੋਸਤੋ, ਅ, ਕੰਮ ਸ਼ੁਰੂ ਕੀਤਾ ਹੋਇਆ ਸੀ ਹਨਾ, ਅ, ਜਿਵੇਂ ਕੇਕ ਵਗੈਰਾ ਬਣਾਉਂਦੇ ਨੇ ਇਹ ਘਰੇ, ਤਾਂ ਬਾਕੀ ਘੈਂਟ ਗੱਲਬਾਤ ਹੁੰਦੀ ਹੈ ਕਿਉਂਕਿ ਅ, ਇਹਨਾਂ ਨੇ ਜਿਹੜਾ ਸਮਾਨ ਹੈ ਮਟੀਰੀਅਲ ਦਾ ਪੂਰਾ ਖਾਸ ਧਿਆਨ ਰੱਖਦੇ ਨੇ। ਕਿਹੜੇ ਕਿਹੜੇ ਕੇਕ ਤੁਸੀਂ ਬਣਾ ਦਿੰਦੇ ਹੋ?
ਮੈਂ ਹਰ ਤਰ੍ਹਾਂ ਦੇ ਕੇਕ ਬਣਾ ਦਿੰਦੀ ਹਾਂ, ਜਿਵੇਂ dry cake, cream cake, fondant cake.
ਠੀਕ ਹੈ ਜੀ।
ਬਾਕੀ ਤੁਸੀਂ ਕੋਈ ਵੀ ਮੈਨੂੰ ਡਿਜ਼ਾਇਨ ਦਿਖਾ ਕੇ ਕਿਸੇ ਵੀ ਤਰ੍ਹਾਂ ਦਾ ਕੇਕ ਕਸਟਮਾਈਜ਼ ਕਰਵਾ ਸਕਦੇ ਹੋ।
ਅੱਛਾ, ਜਿਵੇਂ ਤੁਹਾਨੂੰ ਕੋਈ ਡਿਜ਼ਾਈਨ ਦਿਖਾਈ ਅਸੀਂ, ਤੁਸੀਂ ਉਹੋ ਜਿਹਾ ਕੇਕ ਬਣਾ ਦੋਗੇ?
ਹਾਂਜੀ। ਹਾਂਜੀ।
ਤੇ ਇਹਨਾਂ ਦੀ ਕੁਆਲਿਟੀ ਫਿਰ ਜਿਵੇਂ ਕਿ ਐਗ ਲੈ, ਜਿਵੇਂ ਅੱਜ ਕੱਲ੍ਹ ਡਿਮਾਂਡ ਹੁੰਦੀ ਹੈ ਵੀ ਐਗ ਨਾ ਹੋਵੇ ਜਾਂ ਕੋਈ ਕੈਮੀਕਲ ਨਾ ਹੋਣ।
ਹਾਂਜੀ। ਹਾਂਜੀ, ਐਗਲੈਸ ਹੋਣਗੇ ਕੇਕ ਆਪਣੇ ਅਤੇ ਔਰਗੈਨਿਕ ਹੋਣਗੇ।
ਠੀਕ ਹੈ, ਔਰਗੈਨਿਕ ਹੋਣਗੇ ਅਤੇ ਐਗਲੈਸ ਹੈ ਨਾ।
ਹਾਂਜੀ। ਹਾਂਜੀ।
ਅਤੇ ਲਓ ਜੀ ਦੋਸਤੋ, ਕਿਉਂਕਿ ਸਾਰਿਆਂ ਦੀ ਡਿਮਾਂਡ ਇਹੀ ਹੁੰਦੀ ਹੈ ਕਿ ਕੇਕ ਐਗਲੈਸ ਹੋਣਾ ਚਾਹੀਦਾ ਹੈ ਨਾ, ਉਹ ਵੀ ਇਹ ਬਣਾ ਦਿੰਦੇ ਨੇ। ਅਗਰ ਕੋਈ ਤੁਹਾਡੇ ਕੋਲ ਡਿਜ਼ਾਈਨ ਹੈ ਕੇਕ ਦਾ ਹੈ ਨਾ, ਤਾਂ ਤੁਸੀਂ ਇਹਨਾਂ ਨੂੰ ਦਿਖਾਓ, ਇਹ ਉਹੋ ਜਿਹੀ ਉਹਨੂੰ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣਗੇ। ਅਤੇ ਇਹਦੇ ਨਾਲ ਸਮਝ ਲਓ ਜੇ ਡਿਲੀਵਰੀ ਕਰਨੀ ਹੋਵੇ, ਤੁਹਾਡੇ ਕੋਲ ਅਰੇਂਜਮੈਂਟ ਹੈ?
ਹਾਂਜੀ। ਹਾਂਜੀ।
ਡਿਲੀਵਰੀ ਕਰ ਦਿੰਦੇ ਹੋ?
ਹਾਂਜੀ, ਡਿਲੀਵਰੀ ਜਿੱਦਾਂ ਸੌ ਕਿਲੋਮੀਟਰ ਤੱਕ ਹੋ ਜਾਂਦੀ ਹੈ ਜੀ।
ਅੱਛਾ,
ਹਾਂਜੀ, ਨੇੜੇ ਸਾਰੇ ਪਿੰਡਾਂ ਵਿੱਚ ਕਰਦੇ ਹਾਂ।
ਐਂ ਲਾ ਲਓ ਸੱਠ ਤੋਂ ਸੱਤਰ ਸੌ ਕਿਲੋਮੀਟਰ ਦੇ ਏਰੀਏ ਰੇਂਜ ਕਰ ਦੋਗੇ।
ਹਾਂਜੀ। ਹਾਂਜੀ।
ਅਤੇ ਡਿਲੀਵਰੀ ਦਾ ਵੀ ਦੋਸਤੋ ਇਹਨਾਂ ਕੋਲੇ ਪ੍ਰਬੰਧ ਹੈਗਾ ਹੈ ਨਾ। ਉਹਨਾਂ ਦੇ ਜੈਨੂਅਨ ਹੈ ਵੀ ਐਕਸਟਰਾ ਚਾਰਜ ਤਾਂ ਅ, ਆਪਾਂ ਨੂੰ ਦੇਣੇ ਹੀ ਪੈਂਦੇ ਨੇ ਜਦੋਂ ਆਪਾਂ ਇੰਨੀ ਦੂਰ ਹੈ ਨਾ ਡਿਲੀਵਰੀ ਕਰਦੇ ਹਾਂ। ਅਗਰ ਕੋਈ ਐਨ ਆਰ ਆਈ ਭਰਾ ਹੈ ਨਾ ਨੀਚੇ ਦਿੱਤੇ ਨੰਬਰ 'ਤੇ ਇਹਨਾਂ ਨਾਲ ਸੰਪਰਕ ਕਰ ਸਕਦਾ, ਔਡਰ ਕਰਨਾ ਹੈ। ਅਤੇ ਇੱਕ ਨਾ ਅੱਜ ਕੱਲ੍ਹ ਜਿਵੇਂ ਟਰੈਂਡਿੰਗ ਜਿਹਾ ਚੱਲ ਰਿਹਾ ਸਰਪ੍ਰਾਈਜ਼ ਗਿਫਟ ਦੇਣਾ, ਉਹ ਕੇਕ ਜਿਹਾ ਲੈ ਕੇ ਆਉਂਦੇ ਨੇ ਉਹਨਾਂ ਘਰੇ, ਉਹ ਹੈਗਾ ਤੁਹਾਡੇ ਕੋਲ ਅਰੇਂਜਮੈਂਟ?
ਹਾਂਜੀ। ਹਾਂਜੀ।
ਠੀਕ ਹੈ, ਉਹ ਵੀ ਜਿਵੇਂ ਕਿਸੇ ਨੇ ਕਰਵਾਉਣਾ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕਦਾ।
ਹਾਂਜੀ।
ਦੋਸਤੋ, ਜਿਵੇਂ ਅੱਜ ਕੱਲ੍ਹ ਟਰੈਂਡਿੰਗ ਜਿਹਾ ਚੱਲ ਰਿਹਾ ਨਾ ਸਰਪ੍ਰਾਈਜ਼ ਗਿਫਟ, ਉਹ ਮਿੱਕੀ ਮਾਊਸ ਜਾਂ ਪਾਂਡਾ ਉਹ ਆਉਂਦੇ ਨੇ ਲੈ ਕੇ ਘਰੇ, ਸਰਪ੍ਰਾਈਜ਼ ਗਿਫਟ ਦੇ ਦਿੰਦੇ ਨੇ, ਉਹ ਕੇਕ ਲੈ ਕੇ ਆਉਂਦੇ ਨੇ ਹੈ ਨਾ, ਬਹੁਤ ਵਧੀਆ ਲੱਗਦਾ। ਤਾਂ ਉਹ ਵੀ ਇਹਨਾਂ ਕੋਲੇ ਸੈੱਟ ਅਵੇਲੇਬਲ ਹੈਗਾ। ਐਨ ਆਰ ਆਈ ਭਰਾ ਜਿਵੇਂ ਬਾਹਰੋਂ ਬੈਠੇ ਸਰਪ੍ਰਾਈਜ਼ ਦੇਣਾ ਚਾਹੁੰਦੇ ਨੇ ਹੈ ਨਾ, ਇੰਡੀਆ 'ਚ ਕੋਈ ਉਹਨਾਂ ਦਾ ਹੁੰਦਾ ਤਾਂ ਉਹ ਸਰਪ੍ਰਾਈਜ਼ ਦੇਣਾ ਚਾਹੁੰਦੇ ਨੇ, ਤਾਂ ਐਨ ਆਰ ਆਈ ਭਰਾਵਾਂ ਲਈ ਇੱਕ ਹੈ ਨਾ ਇਹ ਨੀਚੇ ਉਹਨਾਂ ਲਈ ਨੰਬਰ ਚੱਲ ਰਿਹਾ, ਤਾਂ ਤੁਸੀਂ ਇੱਕ ਸਰਪ੍ਰਾਈਜ਼ ਦੇ ਸਕਦੇ ਹੋ ਵਧੀਆ ਇਹਨਾਂ ਨੂੰ ਕਾਲ ਕਰਕੇ। ਜਿਹੋ ਜਿਹਾ ਵੀ ਤੁਸੀਂ ਕੇਕ ਭੇਜੋਗੇ ਉਹੋ ਜਿਹਾ ਹੀ ਕੇਕ, ਬਿਲਕੁਲ ਸੇਮ ਕੇਕ ਬਣਾ ਕੇ ਤੁਹਾਡੇ ਘਰ ਹੈ ਨਾ ਇਹ ਪਹੁੰਚਦਾ ਕਰ ਦੇਣਗੇ। ਅਤੇ ਇਹਦੇ ਨਾਲ ਨਾਲ ਜਿਵੇਂ ਹੋਰ ਵੀ ਆਪਾਂ ਨੂੰ ਕੋਈ ਗਿਫਟਸ ਹੁੰਦੇ ਨੇ ਕੇਕ ਦੇ ਅਲੱਗ ਤੋਂ, ਉਹ ਤੁਹਾਡੇ ਕੋਲੇ ਕੀ ਕੁਛ ਹੁੰਦਾ ਹੋਰ?
ਹਾਂਜੀ, ਅਸੀਂ ਹੈਂਪਰਸ ਵੀ ਰੈਡੀ ਕਰਦੇ ਹਾਂ।
ਅੱਛਾ, ਹੈਂਪਰਸ ਜਿਵੇਂ ਫੈਸਟੀਵਲ 'ਤੇ ਟਰੈਂਡਿੰਗ ਜੀ ਇਹ ਵੀ ਆਈਟਮ ਹੈ ਵੀ ਤੁਸੀਂ ਹੈਂਪਰਸ ਬਣਾ ਦੇਣੋ।
ਹਾਂਜੀ। ਹਾਂਜੀ, ਫੈਸਟੀਵਲ 'ਤੇ ਵੀ। ਹਾਂਜੀ।
ਠੀਕ ਹੈ।
ਜਿਵੇਂ ਹੈਂਪਰਸ ਵੀ ਬਣਾ ਦਿੰਦੇ ਨੇ, ਜਿਵੇਂ ਟਾਈਮ ਟੂ ਟਾਈਮ ਹੈ ਨਾ, ਕੋਈ ਤਿਉਹਾਰ ਆਉਂਦਾ, ਕੁਛ ਵੀ ਆਉਂਦਾ, ਬਰਥਡੇ ਆਉਂਦਾ, ਇੱਕ ਸਪੈਸ਼ਲ ਹੈਂਪਰਸ ਇਹ ਬਣਾ ਕੇ ਤੁਹਾਨੂੰ ਇਹ ਪੇਸ਼ ਕਰ ਦਿੰਦੇ ਨੇ। ਇੱਕ ਐਵੇਂ ਸੀ ਜਿਵੇਂ ਤੁਹਾਨੂੰ ਕੇਕ ਦਾ ਔਡਰ ਦੇਣਾ, ਤੁਹਾਨੂੰ ਕਿੰਨਾ ਟਾਈਮ ਪਹਿਲਾਂ ਦੱਸਣਾ ਪਊਗਾ?
ਹਾਂਜੀ, ਇੱਕ ਦਿਨ ਪਹਿਲੇ।
ਇੱਕ ਦਿਨ ਪਹਿਲਾਂ ਆਪਾਂ ਨੂੰ ਤੁਹਾਨੂੰ ਕਾਲ ਕਰਨੀ ਪਊ ਵੀ ਕੱਲ੍ਹ ਨੂੰ ਸਾਡਾ ਔਡਰ ਤਿਆਰ ਕਰ ਦਿਓ।
ਹਾਂਜੀ। ਹਾਂਜੀ।
ਅਤੇ ਦੋਸਤੋ, ਇੱਕ ਦਿਨ ਪਹਿਲਾਂ ਇਹਨਾਂ ਨੂੰ ਦੱਸਣਾ ਪਊਗਾ, ਹੈ ਨਾ। ਤਾਂ ਲਓ ਜੀ, ਫਿਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਤੁਹਾਡੇ ਸਾਥ ਦੀ ਲੋੜ ਹੈ, ਚੱਕ ਦਿਓ ਫੱਟੇ। ਅਤੇ ਦੂਜੀ ਗੱਲ ਇਹ ਹੈ, ਅਤੇ ਐਡਰੈਸ ਕੀ ਹੈ ਜੀ ਆਪਣਾ?
ਹਾਂਜੀ, ਪੁਰਾਣੇ ਹੋਸਪਿਟਲ ਦੀ ਬੈਕ ਸਾਈਡ, ਰਿਪਨ ਬੇਕਰ, ਸੁਨਾਮ, ਮੁਹੱਲਾ ਕਾਨੂੰਗੋ।
ਠੀਕ ਹੈ। ਇਹਦੇ ਨਾਲ ਨਾਲ I D ਇਹਨਾਂ ਦੀ ਮੈਂਸ਼ਨ ਹੈ, ਜਿਵੇਂ ਕੇਕ ਦੇ ਡਿਜ਼ਾਈਨਸ ਜਾਂ ਹੈਂਪਰ ਦੇ ਡਿਜ਼ਾਈਨ, ਕੁਛ ਵੀ ਤੁਹਾਨੂੰ ਹੈ ਨਾ ਡਿਜ਼ਾਈਨ ਚਾਹੀਦੇ ਨੇ, I D mention ਹੈ। ਤੁਸੀਂ ਰਿਪਨ ਬੇਕਰਜ਼ ਸੁਨਾਮ ਇਹ I D Instagram 'ਤੇ ਤੁਸੀਂ ਫੋਲੋ ਕਰਕੇ ਹੈ ਨਾ ਸਾਰੇ ਡਿਜ਼ਾਈਨ ਦੇਖ ਸਕਦੇ ਹੋ। ਅਤੇ ਜੇ ਅਗਰ ਤੁਸੀਂ ਇਹਨਾਂ ਦਾ ਇਹਨਾਂ ਨੂੰ ਕੋਈ ਔਡਰ ਦੇਣਾ, ਨੰਬਰ ਨੀਚੇ ਚੱਲ ਰਿਹਾ। ਤਾਂ ਦੋਸਤੋ, ਵੀਡੀਓ ਕਰ ਦਿਓ ਸ਼ੇਅਰ ਅਤੇ ਖਾਓ ਫਿਰ ਵਧੀਆ ਵਧੀਆ ਆਰਗੈਨਿਕ ਕੇਕ। Thank you, ਧੰਨਵਾਦ। ਤੁਹਾਡਾ ਆਪਣਾ mika sunam ਵਾਲਾ। Thank you.